ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਣਾ ਘੈਂਟ ਘੈਂਟ ਟਰੈਕਟਰ ਲਾਈਨ 'ਚ ਖੜੇ ਆ। ਦੇਖੋ, ਬਹੁਤ ਸੋਹਣੇ ਘੈਂਟ ਘੈਂਟ ਟਰੈਕਟਰ ਖੜੇ ਆ ਸਾਰੇ, ਬਿਲਕੁਲ ਜਮਾ ਕੋਕਾ ਪੀਸ। ਤੇ ਅੱਜ ਮਿਲਾਉਣਾ ਤੁਹਾਨੂੰ ਬਾਈ ਸ਼ਰਮੇ ਨਾਲ, ਤੇ ਸ਼ਰਮਾ ਦੇਖੋ ਕਰਦਾ ਧਮਾਕੇ। ਹੋਰ ਜੀ ਸ਼ਰਮਾ ਜੀ, ਕੀ ਹਾਲ ਚਾਲ ਆ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਬਾਈ? ਅੱਜ ਬੁੱਧਵਾਰ, ਮੰਡੀ ਤਲਵੰਡੀ ਸਾਬੋ, ਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ।
ਹਾਂ।
ਅੱਜ ਆਪਾਂ ਬਾਈ ਦੇ ਟਰੈਕਟਰ ਦਿਖਾਵਾਂਗੇ, ਆਪਣਾ ਭਰਾ ਬਾਈ ਬੰਗੀ ਵਾਲਾ।
ਠੀਕ ਹੈ ਜੀ। ਹਾਂ।
ਕੀ ਨਾਂ ਸੀ? ਦਰਸ਼ਨ ਬਾਈ ਬੰਗੀ ਵਾਲਾ। ਬਾਈ ਕੋਲ ਟਰੈਕਟਰ ਲਾ ਲੈਣਾ ਸੌਰੀ, ਤੇ ਬਾਈ ਕੋਲ ਸਾਫ ਸੁਥਰੇ ਟਰੈਕਟਰ ਹੁੰਦੇ ਆ ਦਸ ਪੰਦਰਾਂ ਬਾਈ।
ਠੀਕ ਹੈ। ਹਾਂ। ਹਾਂ।
ਪੰਦਰਾਂ ਮਿੰਟ ਬਾਅਦ
ਠੀਕ ਹੈ ਗੱਲ, ਕੋਈ ਵੀ ਟਰੈਕਟਰ ਨਾ ਹੋਵੇ ਬਾਈ ਨੂੰ ਸਿੱਧਾ ਵੀ ਫੋਨ ਕਰ ਲਿਓ, ਜੇ ਬਾਈ ਨਾਲ ਲੋਟ ਆਇਆ ਮੈਨੂੰ ਫੋਨ ਕਰ।
ਹਾਂ। ਠੀਕ ਹੈ।
ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਬਾਈ?
ਠੀਕ।
ਤੇ ਅੱਜ ਆ ਬਾਈਆਂ ਨੂੰ ਆਪਾਂ ਕਿਹੜੇ ਕਿਹੜੇ ਟਰੈਕਟਰ ਦਿਖਾਉਣੇ ਆ ਮੇਰੇ ਭਰਾਵਾਂ ਨੂੰ?
ਦਸ ਮਿੰਟ ਸਵਰਾਜ।
ਆ ਪਹਿਲਾਂ ਤਾਂ ਮੈਕ ਲੈ ਲਓ। ਲੈ ਜਸਪ੍ਰੀਤ, ਚਾਰੇ ਪਾਸੋਂ ਦਿਖਾ ਦੇ। ਦਸ ਮਾਡਲ ਟਰੈਕਟਰ ਆ, ਠੀਕ ਹੈ, ਟਾਇਰ ਟੂਰ ਚੰਗੇ ਹੈ ਨਾ ਬਾਈ?
ਹਾਂਜੀ। ਸਵਰਾਜ ਆ ਗਿਆ ਬਾਈ। ਹੂੰ।
ਬਾਈ ਅੱਸੀ ਅੱਸੀ ਪੈਸੇ ਟਾਇਰ ਹੈਗੇ ਆ, ਪਝੱਤਰ ਅੱਸੀ ਪੈਸੇ।
ਹੂੰ।
ਦੋ ਹਜ਼ਾਰ ਦਸ ਮਾਡਲ ਆ, ਸੁੱਕਾ ਟਰੈਕਟਰ ਆ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਸਾਰਾ ਓਰੀਜਨਲ ਆ।
ਹੂੰ।
ਨੰਬਰ ਕਿੱਥੋਂ ਆ ਦੱਸਾਂ? ਪੁਰਾਣਾ ਨੰਬਰ ਆ, ਐਨਓਸੀ ਮਿਲ ਜੂਗੀ, ਡੰਡਾ ਫੱਟੀ ਛਤਰੀ ਨਾਲ ਆ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਇਹਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਗੱਲ ਬਾਈ?
ਇਹ ਦੋ ਲੱਖ ਦੇ ਆਏ ਕਿਹੜੇ ਮੁੰਡੇ
ਬਾਈ ਸੱਚੇ ਪਾਤਸ਼ਾਹ।
ਮੈਂ ਪਤਾ ਲੱਗੇ ਕੋਈ।
ਠੀਕ ਹੈ ਗੱਲ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਬਾਈ।
ਹਾਂ। ਹਾਂ।
ਦੋ ਹਜ਼ਾਰ ਦਸ ਮਾਡਲ ਆ ਤੇ ਬਾਈ ਲਿਖੀ ਬੈਠਾ ਤਿੰਨ ਲੱਖ ਤੇ ਪੈਂਹਠ ਹਜ਼ਾਰ।
ਹਾਂ।
ਕਿਉਂ ਦਰਸ਼ਨ?
ਤਿੰਨ ਲੱਖ ਤੇ ਪੈਂਹਠ ਹਜ਼ਾਰ।
ਇਹਦਾ ਹੋ ਗਿਆ ਜੀ ਲੋ ਤੇ ਦਿਖਾਉਣ ਵਾਲਾ।
ਤੇਰੇ ਕੋਲੇ ਪੈਸਾ ਵੀ ਹੈਗਾ ਉਹ ਬਣਦਾ ਪੈਸੇ ਪੈਸੇ ਹੈਗੇ ਤੇਰੇ ਕੋਲੇ?
ਹਾਂ।
ਐਵੇਂ ਭੈਣਾ ਫੋਟੋਆਂ ਕਰਾਈ ਜਾਣਾ ਥਾਂ ਥਾਂ। ਦਸ ਖੜੇ ਆ, ਪੰਜ ਖੜੇ ਆ, ਹੈ ਘਰੇ ਪੱਕੇ।
ਆ ਜਾ ਇੱਕ ਮਿੰਟ। ਨਹੀਂ ਨਹੀਂ, ਆ ਜਾ ਉਰੇ, ਆ ਜਾ ਇੱਧਰ ਹੋ, ਇੱਧਰ
ਇਹਦੀ ਬਣਾ ਓਏ।
ਲੈ ਵੀ ਤੀਰਥਾ।
ਹੋ, ਇੱਧਰ ਆ ਜਾ ਬਾਈ, ਆ ਜਾ ਇੱਕ ਮਿੰਟ।
ਓਏ ਕੁੱਟੂਗਾ ਮੇਰਾ ਸਾਲਾ ਬਾਹਰ ਲੈ ਕੇ ਯਾਰ।
ਇਹ ਬਾਈ ਕਹਿੰਦਾ ਪੈਸੇ ਹੈ ਨਹੀਂ ਤੇਰੇ ਕੋਲੇ, ਕਹਿੰਦਾ ਕੰਮ ਕਰਦਾ ਪਤਾ ਮੈਂ ਪੈਸੇ ਪਿੱਛੇ ਨਹੀਂ ਕਰਦਾ ਇਹ। ਇਹਨੂੰ ਐ ਪੁੱਛੋ, ਇਹਨੂੰ ਐ ਪੁੱਛੋ, ਇਹਨੂੰ ਐ ਪੁੱਛੋ, ਇਹਨੂੰ ਐ ਪੁੱਛੋ, ਪੂਰਾ ਇਹ ਤੋਂ ਤੁਰਿਆ ਨਹੀਂ ਜਾਂਦਾ।
ਉਹ ਐਵੇਂ ਵੇਚਣਾ ਮਾਰੇ ਆਪਣੀ ਆਪਣੀ ਬੰਦ ਕਰਦੇ ਯਾਰ ਇਹਨੂੰ। ਉਹ ਬੰਦ ਕਰਦੇ, ਵੇਚਣਾ ਬਾੜ ਦੀ ਉਹ ਬਹੁਤ ਕਰ ਦੇਣਾ ਸਾਡੇ ਕੋਲੇ
ਠੀਕ ਹੈ ਗੱਲ, ਕਿਸੇ ਕੰਮ ਦਾ ਨਹੀਂ ਇਹ।
ਅੱਖਾਂ ਤੋਂ ਇੰਨਾ।
ਲੱਗਿਆ ਰਹਿੰਦਾ।
ਠੀਕ ਹੈ, ਇਹ ਤੇ ਤਲਵੰਡੀ ਕੀ ਲੈਣ ਆਉਂਦਾ ਬਾਈ?
ਹਾਂ, ਰੱਬ ਦਾ ਨਾਮ
ਉਹ ਤੇ ਰੱਬ ਦਾ ਨਾਂ ਲੈਣ ਦੇ ਤੇ ਦੇਣਾ ਰਾਮ ਰਾਮ ਕਰਨ
ਹੁਣ ਕੀ ਦੇਣਾ ਤੇ ਕਰਦਾ ਕੀ
ਓਏ ਇਹਦੀ ਨਾਲ ਆਈ ਕਮਲਾ ਇਹ ਤਾਂ ਯਾਰ,
ਤੇ ਕੀ ਕੀ ਕਰਨਾ ਇਹ?
ਪੰਜਾਹ ਕਿੱਲੇ ਦਾ ਮਾਲਕ ਹੈ।
ਠੀਕ ਹੈ ਗੱਲ, ਸਾਰਾ ਕੁਛ ਹੈ। ਮੁੰਡਾ ਨੌਕਰੀ ਤੇ ਲੱਗਿਆ ਚੰਗਾ ਭਲਾ, ਹਬੜ ਹਬੜ ਕਰਦਾ ਫਿਰਦਾ ਰਹਿੰਦਾ ਇਹ।
ਇਹੀ ਬਣਾਇਆ ਰਹਿੰਦਾ ਕਮਲਾ, ਇਹਨੂੰ ਵੀ ਆਖੀ
ਬਸ ਇਹ ਕਮਲੇ ਹੋ ਗਏ ਹੁਣ, ਦੇਖ ਲਓ।
ਤੂੰ ਲੈਣਾ ਵੀ ਹੈ ਕੋਈ ਦੱਸ ਤੇਰਾ ਬੈਗ ਜਾ।
ਤਿੰਨ ਲੱਖ ਪੰਦਰਾਂ।
ਲਓ ਜੀ, ਆਪਾਂ ਉੱਥੇ ਫੇਰ ਆਉਂਦੇ ਆ।
ਹਾਂ।
ਆਪਣਾ ਦਰਸ਼ਨ, ਤਿੰਨ ਲੱਖ ਪੈਂਹਠ ਤਾਂ ਹੋ ਗਈ ਡਿਮਾਂਡ।
ਹਾਂ ਜੀ।
ਹਾਂਜੀ,
ਕਿੰਨੇ ਪੈਸਿਆਂ ਦਾ?
ਇਦਾਂ ਬਾਈ ਤਿੰਨ ਲੱਖ ਦਾ ਪੈਂਤੀ ਹਜ਼ਾਰ ਦਾ
ਬਾਈ ਕਹਿੰਦਾ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ।
ਇੰਜਨ ਆਈ।
ਹਾਂ।
ਠੀਕ ਹੈ ਗੱਲ, ਕ੍ਰਾਸ ਕਰ ਇੰਜਣ ਦਸ ਲੱਖ।
ਹਾਂ। ਹਾਂ।
ਮੈਨੂੰ ਆਦਤ ਆ ਦਰਸ਼ਨ ਪੁੱਠੀ, ਤੇ ਮੈਂ ਆਪ ਹੀ ਛੱਡਦਾ ਹੁੰਦਾ ਭਰਾਵਾਂ ਨੂੰ। ਤਿੰਨ ਲੱਖ ਪੈਂਤੀ ਹਜ਼ਾਰ ਕਹਿੰਦਾ ਤੇ ਤਿੰਨ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਬਾਈ ਦਰਸ਼ਨ ਤੋਂ।
ਠੀਕ ਆ।
ਤੇ ਟਰੈਕਟਰ ਆਪਾਂ ਉਹੀ ਫਰਮਾਉਂਦੇ ਹੁੰਦੇ ਆ ਜਿੱਥੇ ਆਪਣਾ ਪਿਆਰ ਮੋਹ ਤਾਂ ਜ਼ੋਰ ਹੁੰਦਾ।
ਜਿਹੜਾ ਜ਼ੋਰ ਚੱਲਦਾ। ਹਾਂ।
ਸਾਡਾ ਭਰਾ ਖੜਾ ਪਿੱਛੇ ਵੀ ਦਿਖਾ ਦੇ ਬਾਈ ਤੀਰਥ।
ਹਾਂ। ਹਾਂ। ਤੇ ਅੱਗੇ ਆ ਗਿਆ
ਉਸ ਤੋਂ ਬਾਅਦ ਆ ਗਿਆ ਝੋਟਾ।
ਛੱਤੀ ਤੀਹ।
ਠੀਕ ਹੈ ਜੀ, ਪਚਵੰਜਾ ਐਚ ਪੀ ਵਾਲਾ ਟਰੈਕਟਰ ਆ ਜੀ।
ਉਹ ਹੌਲੀ ਰਹਿ ਹੌਲੀ। ਹੂੰ।
ਪਚਵੰਜਾ ਐਚ ਪੀ ਵਾਲਾ ਟਰੈਕਟਰ ਹੈ ਬਾਈ ਦੱਸ, ਪਚਵੰਜਾ ਐਚ ਪੀ ਵਾਲਾ ਜੀ, ਸੈਂਟਰ ਗੇਅਰ ਹੈ ਜੀ, ਟੂ ਸਪੀਡ ਹੈ, ਮੂਹਰਲੇ ਨਵੇਂ ਟਾਇਰ ਆ, ਪਿਛਲੇ ਸੱਠ ਪੈਸੇ।
ਹੂੰ
ਟਰੈਕਟਰ ਸੋਹਣਾ ਬਹੁਤ ਆ ਬਾਈ ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਇਹਦੇ ਵਿੱਚ ਲੋਨ ਫਾਈਨੈਂਸ ਨਹੀਂ ਹੁੰਦਾ।
ਠੀਕ ਹੈ ਜੀ। ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ।
ਦੋ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ ਵੀਰੇ, ਦੋ ਲੱਖ ਪੈਂਹਠ ਹਜ਼ਾਰ ਦਾ ਹੋ ਗਿਆ ਡਿਮਾਂਡ।
ਹਾਂ,
ਦਰਸ਼ਨ, ਕਿੰਨੇ ਪੈਸਿਆਂ ਦਾ?
ਇਹ ਤੇ ਪੈਂਤੀ ਦੇ ਬਾਈ।
ਲਓ ਜੀ, ਦੋ ਲੱਖ ਪੈਂਤੀ ਹਜ਼ਾਰ ਕਹਿੰਦਾ ਜੀ, ਦੋ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਲੈ ਲਓ, ਪੰਜ ਹਜ਼ਾਰ ਬਾਈ ਮੈਂ ਤਾਂ।
ਦੋ ਲੱਖ ਪੈਂਤੀ ਹਜ਼ਾਰ ਦਾ। ਚੱਕ, ਦੋ ਲੱਖ ਤੀਹ ਹਜ਼ਾਰ ਦਾ ਬਈ, ਜਮਾਂ ਨਵਾਂ ਆ ਗਿਆ ਬਈ।
ਆ ਲਓ ਜੀ, ਜਮਾਂ ਨਵਾਂ, ਠੀਕ ਹੈ, ਟੂ ਸਪੀਡ ਆ ਇਹ, ਸੈਂਟਰ ਗੇਅਰ ਵਾਲਾ, ਇੱਕੀ ਮਾਡਲ ਆ।
ਹੂੰ ਤੇ ਟਾਇਰ
ਬਾਹਲੇ ਬਾਈਆਂ ਦੇ ਫੋਨ ਆਉਂਦੇ ਸੀ।
ਟਾਇਰ
ਚਾਰੇ ਟਾਇਰ ਨਾਲ ਦੇ ਅੱਸੀ ਪੈਸੇ ਵੀਰੇ।
ਹੂੰ
ਹੁਣ ਮੈਂ ਚੱਲਿਆ ਵੀ ਦੱਸ ਦੇਣਾ ਤੁਹਾਨੂੰ ਕਿੰਨਾ ਇਹ
ਚੱਲੋ ਸੱਤ ਸੌ ਸੱਤ ਸੌ ਘੰਟਾ ਜੀ। ਪਾ ਪੈ ਗਿਆ ਪਾਣੀ ਸੱਤ ਸੌ ਲੈ, ਸੱਤ ਸੌ
ਕਿੰਨਾ ਚੱਲਿਆ ਜੀ, ਸੱਤ ਸਵਾ ਸੱਤ ਸੌ ਘੰਟਾ ਚੱਲਿਆ।
ਸੱਤ ਸੌ ਘੰਟਾ,
ਚਾਰੇ ਪਾਸੇ ਬਿਲਕੁਲ ਨਵਾਂ ਟਰੈਕਟਰ ਹੈ ਜੀ, ਸਾਈਡ ਕਲੱਚ ਵਾਲਾ, ਸੈਂਟਰ ਗੇਅਰ,
ਬਿਲਕੁਲ ਜਮਾਂ ਹੀ ਨਵਾਂ ਪਿਆ ਗਾ। ਹੂੰ ਤੇ ਡਿਮਾਂਡ ਕਿੰਨੀ ਹੈ ਇਹਦੀ?
ਇਹ ਨਵਾਂ ਹੀ ਆ ਬਾਈ ਟਰੈਕਟਰ ਤੇ ਲੋਨ ਫਾਈਨੈਂਸ ਵੀ ਹੋ ਜੂਗਾ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਹਾਂ,
ਛੇ ਲੱਖ ਪਝੱਤਰ ਹਜ਼ਾਰ ਤੋਂ ਹੋ ਗਈ ਦਰਸ਼ਨ ਡਿਮਾਂਡ।
ਛੇ ਲੱਖ
ਕਿੰਨੇ ਪੈਸਿਆਂ ਦਾ?
ਇਹ ਦੇ ਬਾਈ ਛੇ ਪੰਤਾਲੀ ਦਾ ਜੀ।
ਜਾਂ ਜਾਇਜ਼ ਦਾ ਵੀਡੀਓ ਦੇਖਣ ਦਾ ਪੁਰਾਣਾ ਕਰ ਲਾਂਗੇ ਕੋਈ ਬਸ ਥੋੜਾ ਜਿਹਾ।
ਜਾਂ ਜਾਂ ਨਵਾਂ ਰੈਟਰ ਜਮਾ ਜੀ। ਮੈਂ ਪਿਓਰ ਚਾਲੀ ਦਾ ਲੈ ਜੀ।
ਕਿੰਨਾ ਜਾਇਜ਼ ਦਾ? ਪੈਂਤੀ ਹਜ਼ਾਰ ਦਾ ਟਰੈਕਟਰ ਲੈ ਲਾਂਗੇ, ਕੁਛ ਕਹੀ ਜਾਵੇ।
ਚੱਕ, ਛੇ ਪੈਂਤੀ ਦਾ ਬਈ, ਜਮਾਂ ਹੀ ਨਵਾਂ ਪਿਆ ਬਿਲਕੁਲ।
ਕਿਹੜੇ ਦਰਸ਼ਨ?
ਅੱਗੇ ਆ ਗਿਆ ਛੱਤੀ ਤੀਹ ਫੇਰ ਆ ਗਏ।
ਉਸ ਤੋਂ ਬਾਅਦ ਆ ਗਿਆ ਸੋਲਾਂ ਮਾਡਲ ਸੁਪਰ ਟਰੈਕਟਰ ਵੀਰੇ, ਇਹ ਵੀ ਨਵਾਂ ਹੀ ਆ, ਜਮਾ ਨਵਾਂ ਵੀ ਬਾਈ, ਅੱਸੀ ਪਚਾਸੀ ਪੈਸੇ ਟਾਇਰ ਆ,
ਹੂੰ ਹੂੰ
ਉਹ ਤਾਂ ਨਾਲ ਦੇ ਮੰਗਦੇ
ਮੂਹਰਲੇ ਨਾਲ ਦੇ ਜੀ, ਪਿਛਲੇ ਦੁਬਾਰੇ ਪਾਏ ਆ।
ਹੂੰ
ਤੇ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਬਾਈ ਕਹਿੰਦਾ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ, ਆਪਦਾ ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਕੇ ਜਾਇਓ ਬੇਸ਼ੱਕ ਬਾਈ।
ਠੀਕ ਹੈ। ਹੂੰ
ਸੋਲਾਂ ਮਾਡਲ, ਚਾਰ ਲੱਖ ਅਠਾਹਠ ਹਜ਼ਾਰ ਡਿਮਾਂਡ ਬਾਈ ਦਰਸ਼ਨ। ਕਿੰਨੇ ਪੈਸੇ? ਥ੍ਰੀ ਸਪੀਡ ਆ ਬਾਈ ਸੱਚੇ।
ਥ੍ਰੀ ਸਪੀਡ ਆ ਬਈ ਇਹ।
ਇਹ ਸੋਲਾਂ ਟਰਾ ਹੈਗਾ।
ਠੀਕ ਹੈ ਗੱਲ, ਸੋਲਾਂ ਵਾਲੇ ਟਾਇਰਾਂ ਦਾ ਬਾਈ ਚਾਰ ਅਠਾਹਠ ਦਾ ਹੋ ਗਈ ਡਿਮਾਂਡ।
ਸੱਤਰ ਆ ਚਾਲੀ ਦਾ ਜੀ। ਇਹ
ਮੈਂ ਹੋਰ ਥੋੜਾ ਜਿਹਾ ਦੱਸ
ਇਹ ਨਵਾਂ ਐਟਰ ਸੋਲਾਂ ਮਾਡਲ ਇਹ। ਇਹ ਰੇਟ ਹਿਸਾਬ ਨਾਲ ਨਹੀਂ ਇਹ ਬਸ ਤੁਸੀਂ ਕਰ ਦੋ ਇਹ ਮੋਟਾ ਜੀ।
ਕੋਈ ਨਹੀਂ ਯਾਰ, ਨਵਾਂ ਮਾੜੇ ਹੀ ਡਿਸਕਾਊਂਟ ਕਿੰਨਾ ਕਿਹਾ ਸੀ ਜੀ?
ਚਾਲੀ ਕਿਹਾ ਜੀ।
ਪੈਂਤੀ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਬਈ, ਪੰਜ ਹਜ਼ਾਰ ਆਪਾਂ ਇਹ ਚੋਂ ਘਟਾ ਲਿਆ ਤੇ ਮੌਕੇ ਤੇ ਆਪਾਂ ਮਾਨਦਾਨ ਹੋਰ ਵੀ ਕਰਾ ਕਰ ਦਾਂਗੇ, ਕੋਈ ਚੱਕਰ ਨਹੀਂ ਬਾਈ।
ਪੰਜ ਹਜ਼ਾਰ ਇਹ ਚੋਂ ਵੀ ਡਾਤਾ ਬਈ ਛੱਤੀ ਤੇ ਹੋਰ ਵੀ ਕਰ। ਤਰਵੰਜਾ ਦਸ ਆ ਗਿਆ ਅੱਗੇ ਜੌਂਡੀਅਰ।
ਤੇ ਆਹ ਟਰੈਕਟਰ ਬੜੇ ਘੱਟ ਮਿਲਦੇ ਆ ਬਾਈ, ਕਾਲੇ ਜਿਹੇ ਢਿੱਡ ਵਾਲੇ।
ਹਾਂ।
ਇਹਨਾਂ ਨੇ ਤਸੱਲੀ ਕਰਾਈ ਸੀ ਬਾਈ ਤੂੜੀ ਵਾਲੀ ਮਸ਼ੀਨ ਦੀ, ਕਿ ਨਹੀਂ ਬਾਈ?
ਹੂੰ
ਸਹੀ ਗੱਲ, ਬਹੁਤ ਚੰਗਾ ਬਾਈ।
ਤੇ ਬਾਈ ਇੱਕ ਗੱਲ ਹੋਰ ਆ, ਟਰੈਕਟਰ ਦਿਖਾ ਦੇ ਬਾਈ ਚਾਰੇ ਪਾਸਿਓਂ, ਇੱਕ ਮਾਡਲੀ ਦਸ ਆ ਟਰੈਕਟਰ ਦਾ ਮਨਸਾ, ਪੁਰਾਣਾ ਟਰੈਕਟਰ ਕੱਟਿਆ ਜਾਊਗਾ।
ਹੂੰ ਹਾਂ, ਜਮੀ ਠੀਕ ਹੈ ਜੀ।
ਠੀਕ ਹੈ ਗੱਲ, ਕੋਪਾ ਵੀ ਟਰੈਕਟਰ ਆ ਵੀਰੇ, ਟਾਇਰ ਹੈਗਾ ਬਾਈ ਅੱਸੀ ਪਚਾਸੀ ਪੈਸੇ ਟਾਇਰ ਹੈਗਾ, ਸਮਾਨ ਸਾਰਾ, ਡੰਡਾ ਫੱਟੀ ਛਤਰੀ, ਕਿਤੋਂ ਰੰਗ ਨਹੀਂ ਹੋਇਆ, ਕਿਤੋਂ ਗਲਿਆ ਨਹੀਂ ਹੈਗਾ ਬਾਈ।
ਠੀਕ ਹੈ ਜੀ।
ਠੀਕ ਹੈ ਗੱਲ, ਗੇਅਰ ਇੰਜਨ ਦਰਸ਼ਨ ਕਿਵੇਂ
ਜਮਾ ਸਹੀ ਹੈ ਜੀ। ਬਾਹ ਕੇ ਜਾਈ ਆਪਾਂ
ਆ ਕੇ ਚਲਾ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ।
ਨਵਾਂ ਰੇਟ ਬਾਈ ਸਾਰਾ ਬਾਈ ਰੀਜਨਲ
ਠੀਕ ਹੈ ਗੱਲ ਬਾਈ, ਸਾਰਾ ਓਰੀਜਨਲ। ਚਾਰ ਲੱਖ ਪੰਤਾਲੀ ਹਜ਼ਾਰ ਦਾ ਹੋ ਗਈ ਡਿਮਾਂਡ।
ਡਿਮਾਂਡ ਆ
ਇਹ ਦੇਵਾਂਗੇ ਚਾਰ ਪੰਦਰਾਂ ਦਾ ਜੀ। ਓਕੇ।
ਚਾਰ ਲੱਖ ਦੇ ਦਸ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਬਾਈ। ਹੋਰ ਪੰਜ ਪੰਜ ਹਜ਼ਾਰ ਰੁਪਇਆ ਡਾਤਾ ਦੇਖ ਲਓ ਬਾਈ, ਤੁਹਾਡੇ ਵਾਸਤੇ ਮਿਹਨਤ ਕਰਦਾ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਦੇ ਕੋਈ ਵੀਰ ਬਣ ਕੇ ਮਿਹਨਤੀ ਹੱਥ ਬੰਨ ਕੇ ਤੁਹਾਡੇ ਮੂਹਰੇ।
ਚਾਰ ਲੱਖ ਤੇ ਦਸ ਹਜ਼ਾਰ ਦਾ ਬਾਈ ਜੌਨ ਡੀਅਰ। ਤਾ ਹਾਂ ਹਾਂ,
ਉਸ ਤੋਂ ਬਾਅਦ ਆ ਗਿਆ ਨੌ ਮਾਡਲ ਸੋਨਾਲੀਕਾ।
ਇਹ ਆ ਗਿਆ ਸੋਨਾਲੀਕਾ, ਸੋਨਾਲੀਕਾ।
ਇਹਦੇ ਵਿੱਚ ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਨਹੀਂ ਹੋਣਾ।
ਹੂੰ, ਠੀਕ ਹੈ ਜੀ।
ਠੀਕ ਹੈ ਗੱਲ। ਟਾਇਰ ਹੈਗਾ ਉਹੀ ਜੀ ਪਚਾਸੀ ਨੱਬੇ ਪੈਸੇ ਹੈਗੇ ਆ, ਪਚਾਸੀ ਪੈਸੇ ਮੰਨੋ।
ਹੂੰ ਹੂੰ
ਸਾਰਾ ਓਰੀਜਨਲ ਆ ਬਾਈ ਜਿੰਨਾ ਹੈਗਾ।
ਹੂੰ
ਤੇ ਗੇਅਰ ਇੰਜਨ ਦਾ ਓਕੇ ਆ ਟਰੈਕਟਰ ਬਾਈ ਕਹਿੰਦਾ ਚਲਾ ਕੇ ਲੈ ਜਾਓ।
ਹਾਂ,
ਦੋ ਅਠਾਨਵੇਂ ਰੇਟ ਹੋ ਗਿਆ। ਦੱਸ ਕਿੰਨੇ ਦਾ?
ਠੀਕ ਹੈ।
ਇਹਦਾ ਪਝੱਤਰ ਹਜ਼ਾਰ ਦਾ ਜੀ।
ਮੈਂ ਯਾਰ ਵੱਧ ਕਰਦਾ ਹੁਣ,
ਹੂੰ,
ਚਲੋ ਕੋਈ ਗੱਲ ਨਹੀਂ, ਆਪਾਂ ਥੋੜਾ ਕਰਦੇ ਮਾਨਤਾ ਨਾ।
ਪੌਣੀ ਸੱਤਰ ਹਜ਼ਾਰ ਦਾ ਲੈ ਜੀ ਬਾਈ।
ਚੱਕ ਦੇ ਸੱਤਰ ਹਜ਼ਾਰ ਦਾ
ਹਾਂ ਹਾਂ, ਨਵਾਂ ਰੈਟਰ ਜਮਾ ਬਾਈ ਯਾਰ,
ਠੀਕ ਹੈ ਗੱਲ,
ਕਰਤਾ।
ਇੰਜਨ ਸਹੀ ਆ,
ਕੋਈ ਚੱਕਰ ਨਹੀਂ।
ਹਾਂ
ਜੇ ਬਾਈ ਆੜ ਲੱਗਿਆ ਤਾਂ ਆਪਾਂ ਨੂੰ ਕਹਿ ਦੇ, ਬਾਈ ਕਹਿੰਦਾ ਨਵੇਂ ਚੁੱਲ੍ਹੇ ਵਾਲਾ।
ਨਵੇਂ ਚੁੱਲ੍ਹੇ ਵਾਲਾ ਬੰਦਾ ਚਲੋ ਇਹ ਨੌ ਚਾਹੀ ਪਿਓਰ ਇਹ
ਹਾਂ,
ਠੀਕ ਹੈ ਜੀ। ਤੇ ਨਹੀਂ ਪਹਿਲਾਂ ਦੇਗੀ ਆਉਂਦਾ?
ਆਹੋ।
ਹਾਂ, ਪਹਿਲਾਂ ਦੇਗੀ ਹੁੰਦਾ ਸੀ, ਇਹ ਲੋਹੇ ਵਾਲਾ ਚੁੱਲ੍ਹੇ ਵਾਲਾ ਬਾਈ।
ਲੋਹੇ ਵਾਲੇ ਚੁੱਲ੍ਹੇ ਵਾਲਾ। ਅੱਗੇ ਆ ਗਿਆ
ਉਹ ਬਾਅਦ ਪੰਤਾਲੀ
ਅਠਾਰਾਂ ਪੰਤਾਲੀ ਜੀ।
ਫਾਰਮ ਪੰਤਾਲੀ ਆ।
ਪੰਤਾਲੀ ਫਾਰਮ ਬਾਈ, ਦੋ ਹਜ਼ਾਰ ਇੱਕ ਮਾਡਲ ਆ ਟਰੈਕਟਰ, ਇਹ ਵੀ ਸਮਿਆ ਹੋਇਆ ਨਾ ਬਾਈ।
ਹੂੰ ਹੂੰ ਜਮੀ।
ਪੈਂਹਠ ਸੱਤਰ ਪੈਸੇ ਟਾਇਰ ਆ, ਪੰਜਾਬ ਨੰਬਰ ਆ, ਪੀ ਬੀ ਬੱਤੀ।
ਹੂੰ, ਤੇ ਡਿਮਾਂਡ ਇਹਦੀ?
ਦੋ ਪੰਦਰਾਂ ਦਾ ਡਿਮਾਂਡ ਆ। ਦੱਸਣਾ ਕਿੰਨੇ ਦਾ?
ਇਹਦਾ ਜਾਇਜ਼ ਰੇਟ
ਪਚਾਸੀ ਹਜ਼ਾਰ ਦਾ।
ਬਾਈ ਕਹਿੰਦਾ ਜੀ ਇੱਕ ਲੱਖ ਪਚਾਸੀ ਹਜ਼ਾਰ ਦਾ, ਇੱਕ ਲੱਖ ਅੱਸੀ ਹਜ਼ਾਰ ਰੁਪਇਆ ਦੇ ਦਿਓ ਬਾਈ ਮੇਰਾ ਨਾਮ ਲੈ ਕੇ ਉਹਨੂੰ।
ਪਚਾਸੀ ਹਜ਼ਾਰ। ਚੱਕ ਬਾਈ, ਇੱਕ ਲੱਖ ਅੱਸੀ ਹਜ਼ਾਰ ਦਾ ਦੋਸਤੋ।
ਡਬਲ ਕਲੱਚ ਆ, ਪੰਜਾਬ ਨੰਬਰ ਆ, ਬਾਹ ਕੇ ਚਲਾ ਕੇ ਆਪਦੀ ਤਸੱਲੀ ਕਰ ਲਿਓ ਬਾਈ ਜਿਹੜਾ ਮਰਜੀ।
ਹੂੰ,
ਜਿਹੜਾ ਬਾਰਾਂ ਤੋਂ ਉੱਤੇ ਟਰੈਕਟਰ ਦਿਖਾਵਾਂਗੇ ਉਹ ਤੇ ਲੋਨ ਵੀ ਹੋ ਜੂ, ਪੁਰਾਣਾ ਵੀ ਕੱਟਿਆ।
ਤੇ ਪੁਰਾਣਾ ਠੀਕ। ਅੱਗੇ ਆ ਗਿਆ ਜੀ ਸਵਰਾਜ।
ਉਸ ਤੋਂ ਬਾਅਦ ਆ ਗਿਆ ਜੀ ਚੌਦਾਂ ਮਾਡਲ ਸਵਰਾਜ ਹੈ ਤੇ ਲੋਨ ਫੈਂਸ ਜੀ, ਪੁਰਾਣਾ ਵੀ ਕੱਟਿਆ ਜਾਊ।
ਹੂੰ ਹੂੰ
ਟਾਇਰ ਹੈਗਾ ਪਿਛਲੇ ਪਚਾਸੀ ਨੱਬੇ ਪੈਸੇ, ਇਹ ਸਾਰਾ ਓਰੀਜਨਲ ਦਰਸ਼ਨ ਹੈ ਨਾ।
ਹੂੰ,
ਇਹ ਡਬਲ ਡਿਸਟ੍ਰੀਬਿਊਟਰ ਆਈ, ਉਹ ਚੌਦਾਂ ਮਾਡਲ।
ਉਹ ਡੀਟੀ ਮਾਡਲ। ਅੱਛਾ ਅੱਛਾ, ਡਬਲ ਡਿਸਟ੍ਰੀਬਿਊਟਰ ਵੀ ਆ ਬਾਈ।
ਡਬਲ ਡਿਸਟ੍ਰੀਬਿਊਟਰ ਵਾਲਾ ਬਾਈ ਦੋਸਤੋ।
ਅਠਾਰਾਂ ਉੱਨੀ ਹਜ਼ਾਰ ਰੁਪਇਆ ਲੱਗ ਜਾਂਦਾ ਡਿਸਟ੍ਰੀਬਿਊਟਰ ਜੇ ਆਪਾਂ ਲਵਾਉਣ ਲੱਗ ਗਏ ਓਰੀਜਨਲ, ਇਹ ਵੀ ਫਰਕ ਆ।
ਹੂੰ ਹੂੰ,
ਦਰਸ਼ਨ ਚਾਰ ਲੱਖ ਤੇ ਪੰਤਾਲੀ ਹਜ਼ਾਰ ਡਿਮਾਂਡ ਆ ਤੇਰੀ ਹੈ ਨਾ, ਕਿੰਨੇ ਪੈਸੇ ਨੇ?
ਇਹ ਦੇਵਾਂਗੇ ਚਾਰ ਲੱਖ ਵੀਹ ਹਜ਼ਾਰ ਦਾ।
ਚਾਰ ਸੌ ਵੀਹ ਤੋਂ ਵੀ ਮਾੜੀ ਹੁੰਦੀ ਹੈ ਯਾਰ।
ਪੰਦਰਾਂ ਕਰ ਦੇ ਹਜ਼ਾਰ ਰੁਪਏ, ਕੋਈ ਗੱਲ ਨਹੀਂ।
ਚਾਰ ਲੱਖ ਦਸ ਹਜ਼ਾਰ ਦਾ ਲੈ ਜਾਓ ਬਾਈ,
ਨਹੀਂ ਯਾਰ, ਨਵਾਂ ਰੇਟ ਲਾ।
ਚਾਰ ਲੱਖ ਦਾ।
ਕੋਈ ਨਹੀਂ, ਪੁਰਾਣਾ ਕਰ ਲਾਂਗੇ ਸੀ ਆਪਾਂ ਬਾਬੂ ਕੇ।
ਹੋਰ
ਚਾਰ ਲੱਖ ਦਸ ਹਜ਼ਾਰ ਦੇ ਜੋ ਮੈਨੂੰ, ਮੇਰਾ ਨਾਂ ਲੈ ਕੇ ਬਾਈ ਤੋਂ ਦਸ ਹਜ਼ਾਰ ਡਾਟਾ ਸਿੱਧਾ, ਤੇ ਕੋਈ ਵੀਡੀਓ ਵਾਲਾ ਡਾ ਕੇ ਦਿਖਾਵੇ
ਠੀਕ ਆ ਜੀ, ਡਾ ਕੇ ਦਿਖਾਓ। ਸਹੀ ਗੱਲ ਆ, ਇਹ ਸ਼ਰਮਾ ਹੀ ਕਰਦਾ ਧਮਾਕਾ।
ਤੇ ਕੋਈ ਚੱਕਰ ਨਹੀਂ।
ਹਾਂ,
ਹੋਰ ਦਰਸ਼ਨ ਕੋਈ
ਇਹ ਅਠਾਰਾਂ ਮਾਡਲ ਸਿੰਦਰ, ਅਠਾਰਾਂ ਮਾਡਲ
ਹੋ ਗਿਆ ਆ ਜਾ ਕੋਲੇ ਆ। ਇਹ ਕਿਹੜਾ ਬਿਲਕੁਲ ਨਵਾਂ ਟਰੈਕਟਰ ਬਾਈ,
ਨਵਾਂ ਆ ਗਿਆ ਬਾਈ ਜੀ ਟੀ
ਹੋਰ
ਦੋਵਾਂ ਵਾਲੇ ਥਾਂ ਵਾਲਾ ਬਿਲਕੁਲ ਨਵਾਂ ਟਰੈਕਟਰ।
ਅਠਾਰਾਂ,
ਅਠਾਵਨ ਐਚ ਪੀ ਇਹ
ਪਾਵਰ ਪਾਵਰ ਪਲੱਸ ਸਤਵੰਜਾ ਐਚ ਪੀ ਨਹੀਂ ਹੈ ਬਾਈ,
ਪਾਵਰ ਪਲੱਸ ਸੱਤ।
ਅਠਾਵਨ ਅਠਾਵਨ ਐਚ ਪੀ ਪਾਵਰ
ਸਤਵੰਜਾ ਐਚ ਪੀ, ਅਠਵੰਜਾ ਐਚ ਪੀ ਵਾਲਾ ਟਰੈਕਟਰ ਆ ਬਾਈ।
ਹੂੰ,
ਅਠਾਰਾਂ ਮਾਡਲ, ਪੰਜ ਲੱਖ ਤੇ ਪੰਜ ਹਜ਼ਾਰ ਰੁਪਏ ਡਿਮਾਂਡ।
ਡਿਮਾਂਡ ਆਈ ਦੋਸਤੋ, ਦੋ ਵੀ ਉੱਪਰ
ਚਾਰੇ ਪਾਸੇ ਦਿਖਾ ਦੇ ਡਰੋਨ ਠੀਕ ਹੈ ਗੱਲ, ਚਾਰੇ ਪਾਸੇ ਦਿਖਾਇਆ ਨਾ ਬਾਈ ਜਸਪ੍ਰੀਤ, ਫੇਰ ਵੀਡੀਓ ਦੇ ਵਿੱਚ ਨਜ਼ਾਰਾ ਜਿਹਾ ਨਹੀਂ ਆਉਂਦਾ।
ਚਾਰੇ ਪਾਸੇ ਦਿਖਾ। ਹਾਂ,
ਨਾਲ
ਆਹ ਨਾ ਆਹ ਪੁਰਜਾ ਆਹ ਪੁਰਜਾ ਲਾ ਲੈਂਦੇ ਆ ਲੋਕ, ਬਾਅਦ ਚ ਰਬੜ ਜੇ ਦਾ ਲਾ ਲੈਂਦੇ ਆ ਬਾਈ, ਰੇਜ ਨਾਲ ਲੋਹੇ ਦੇ ਆ।
ਬੇਟਾ ਜੀ ਰੀਜਨਲ ਬੇਟਾ ਲੋਹੇ ਦੇ ਨਾਲ ਜਿਹੜੇ ਹੁੰਦੇ ਆ।
ਪੰਜ ਲੱਖ ਤੇ ਪੰਜ ਹਜ਼ਾਰ ਰੁਪਏ ਦਾ ਹੋ ਗਿਆ ਡਿਮਾਂਡ।
ਡਿਮਾਂਡ ਆਵੇ ਡਿਸਟ੍ਰੀਬਿਊਟਰ ਆ ਦੋਸਤੋ, ਦੇਖ ਲਓ ਜਮਾ ਚਾਰੇ ਪਾਸੇ। ਠੀਕ ਹੈ ਜੀ।
ਪੌਣੇ ਪੰਜ ਲੱਖ ਰੁਪਏ ਦਾ ਟਰੈਕਟਰ ਲੈ ਜਿਓ ਬਾਈ ਇਹ ਤੋਂ, ਠੀਕ ਆ।
ਹਾਂ,
ਕੋਈ ਲੱਤਾਂ ਜਿਹੀਆਂ ਡਾਉਣ ਲੱਗਿਆ ਮੈਨੂੰ ਲਾ ਲਿਓ ਫੋਨ, ਤੇ ਤੁਹਾਨੂੰ ਨੰਬਰ ਨੰਬਰ ਬਾਈ ਦਾ ਸਿੱਧਾ ਹੀ ਦੇ ਦਿੰਦੇ ਆਪਾਂ।
ਫੋਨ ਹਾਂ ਬੋਲ ਦੋ।
ਕਿੰਨੇ ਨੰਬਰ ਹੈ ਦੱਸੋ?
ਹਾਂ
ਸੱਤਰ ਜ਼ੀਰੋ ਨੱਬੇ ਚੌਂਹਠ ਤਿੰਨ ਤਿਹੱਤਰ।
ਸੱਤਰ ਜ਼ੀਰੋ ਨੱਬੇ ਚੌਂਹਠ ਤਿੰਨ ਤਿਹੱਤਰ ਬਾਈ ਦਾ ਨੰਬਰ ਆ। ਜੇ ਤੁਹਾਡੇ ਹਿਸਾਬ 'ਚ ਨਾ ਆਇਆ ਮੈਨੂੰ ਫੋਨ ਲਾ ਲਿਓ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ।
ਹਾਂ।
ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਆਪਾਂ ਨੂੰ ਕਰ ਲਿਓ ਫੋਨ, ਤੇ ਲੋਨ ਫਾਈਨੈਂਸ ਵੀ ਕਰਾ ਦਈਦਾ, ਪੁਰਾਣਾ ਟਰੈਕਟਰ ਵੀ ਜਿੰਨੇ ਕੁ ਦਾ ਹੁੰਦਾ ਉਨੇ ਕੁ ਦੇ ਕਰਦੇ ਆ ਬਾਈ, ਠੀਕ ਹੈ ਗੱਲ। ਆਪਾਂ ਨੂੰ ਕਰ ਲਿਓ ਫੋਨ, ਬਸ ਤੁਹਾਡਾ ਸਿੱਪਲ ਸਹੀ ਹੋਣਾ ਚਾਹੀਦਾ। ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਕਰ ਲਿਓ ਫੋਨ, ਤੇ ਦੱਬ ਕੇ ਲਾਇਕ ਕਮੈਂਟ ਸ਼ੇਅਰ ਕਰ ਦਿਆ ਕਰੋ ਬਾਈ, ਤੁਹਾਡੇ ਵਾਸਤੇ ਇੰਨੀ ਮਿਹਨਤ ਕਰੀਦੀ ਆ।
ਹਾਂ, ਸਹੀ ਹੋਵੇ। ਵਧੀਆ ਰੇਟ ਹੈ, ਨਵੇਂ ਰੇਟ ਬਾਈ, ਬਾਹ ਕੇ ਸਾਡੀ ਕਰਕੇ ਆਇਓ ਬੰਦਾ।
ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।